ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਝੋਟੀਆਂ ਮੰਨ ਲਿਓ, ਭਾਵੇਂ ਮੰਨ ਲਿਓ ਕੱਟੀਆਂ ਬਈ, ਦੋਵੇਂ ਟੌਪ ਕੁਆਲਿਟੀ ਦੀਆਂ ਸੇਲ ਲਈ ਲੈ ਕੇ ਆਏ ਆਂਗੇ। ਫੁੱਲ ਵੱਡੀਆਂ, ਫੁੱਲ ਵਜਨ ਵਾਲੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਹਾਂਜੀ, ਬਹੁਤ ਬਹੁਤ ਵਧੀਆ ਜੀ।
ਕਿਵੇਂ ਚੱਲਦਾ ਕੰਮ ਕਾਰ? ਤੇ ਬਾਈ ਨਗੀਨੇ ਹੀ ਅੱਗੇ ਲੈ ਕੇ ਆਏ ਹੋ ਹਨਾ, ਤੇ ਨਗੀਨੇ ਹੀ ਅੱਜ ਆ?
ਨਗੀਨੇ ਹੀ ਅੱਜ ਆ ਬਾਈ।
ਲਿਆਂਦੇ ਦੋ ਹੀ ਆ ਪਰ ਹਨਾ?
ਬਾਈ ਦੋ ਹੀ ਆ, ਮਿਲਦੇ ਔਖੇ ਆ ਜੀ।
ਠੀਕ ਆ।
ਮੈਨੂੰ ਤਾਂ 10 ਕੱਟੀਆਂ ਹੱਥ ਨੂੰ ਇਕੱਠੀਆਂ ਕਰ ਦਈਏ, ਪਰ ਜਿਹੜੀ ਚੰਗੀ ਚੀਜ਼ ਆ ਛਾਂਟ ਕੇ ਉਹੀ ਲਿਆਉਂਦੇ ਆਪਾਂ ਬਾਈ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਦੋਵੇਂ ਮੈਂ ਕਹਿੰਦਾ ਟੀਕਾ ਲੈਣ ਦੇ ਕਾਬਲ ਆ।
ਟੀਕਾ ਬਾਈ ਇੱਕ ਹੀ ਅੱਜ ਹੀ ਦਿੱਤਾ ਸੀਮਨ।
ਠੀਕ ਆ ਬਾਈ।
ਤੜਕੇ।
ਠੀਕ ਆ।
ਤੇ ਆਪਣੇ ਕੋਲ ਵੀਡੀਓ ਹੈਗੀ ਆ, ਰਿਕਾਰਡ ਵਾਲਾ ਟੀਕਾ ਭਰਾਇਆ ਹੈਗਾ। ਤੇ ਸਲਿੱਪ ਵੀ ਨਾਲ ਮਿਲੂ ਜਿਹੜਾ ਸੀਮਨ ਲੱਗੇਗਾ, ਫਾਈਨ ਸਟਰਾ ਸਟਰੂ ਸਾਂਭਿਆ ਹੋਇਆ ਪੂਰਾ ਬੰਦੇ ਦਾ।
ਠੀਕ ਹੈ ਵੀਰੇ।
ਤੇ ਮੰਨ ਲਾ ਵੀ ਸਾਰਾ ਲਿਖਤੀ ਰੂਪ ਚ ਰੂਪ ਉਹ ਮਿਲੂਗਾ ਜਿਹੜਾ ਟੀਕਾ ਭਰਾਇਆ ਹੈਗਾ ਕੱਟੀ ਦਾ।
ਬਾਇਓਡਾਟਾ ਠੀਕ ਹੈ।
ਡਾਕਟਰ ਦਾ ਨੰਬਰ ਵੀ ਮਿਲੂ ਜਿਹੜਾ ਡਾਕਟਰ ਨੇ ਭਰਿਆ।
ਤੇ ਮੁੱਲ ਫਿਰ ਪਹਿਲਾਂ ਵੀ ਜਾਇਜ਼ ਸੀ, ਮੁੱਲ ਅੱਜ ਵੀ ਉਵੇਂ?
ਮੁੱਲ ਅੱਜ ਵੀ ਜਾਇਜ਼ ਆ ਬਾਈ, ਆਏ ਆ ਮੁੱਲ ਆਪਾਂ ਕਰਦੇ ਫਿਕਸ ਜਾ ਬਾ 1500 ਛੋੜ ਵਾਲਾ ਮੁੱਲ ਹੁੰਦਾਗਾ।
ਠੀਕ ਹੈ।
ਬਾਕੀ ਆਏ ਆ ਬੰਦਾ ਕੋਈ ਫੋਨ ਲਾ ਕੇ ਕਹੀ ਜਾਂਦਾ ਮੁੱਲ ਬਾਹਲਾ ਹੈਗਾ, ਬਾਈ ਚੀਜ਼ ਤੇ ਪੈਸੇ ਲੱਗਦੇ ਆ। ਜੇ ਆਪਾਂ ਹੁਣ ਤੁਹਾਨੂੰ ਕਹੀਏ ਕਿ ਵੀ ਇਹੋ ਜਿਹੀ ਕੱਟੀ ਜੇ ਕੋਈ 30 35 ਦੇ ਦੂਗਾ ਬਾਈ, ਉਵੇਂ ਤਾਂ ਵੀਡੀਓ ਮੈਂ ਪਾ ਦਿੰਦਾ ਤੇ ਮੁੜ ਕੇ ਕਹੇ ਵੀ ਵੈਗੀ ਬਾਈ, ਉਹ ਗੱਲ ਦਾ ਫਾਇਦਾ ਨਹੀਂ ਬਾਈ ਕੋਈ। ਮੁੱਲ ਕਰਾਂਗੇ ਬਾਈ, ਮੁੱਲ ਚੀਜ਼ ਤੇ ਲੱਗੂਗਾ, ਪਰ ਮੁੱਲ ਜਾਇਜ਼ ਹੋਊਗਾ।
ਬਸ ਜਿਸ ਹਿਸਾਬ ਦੀ ਚੀਜ਼ ਆ ਉਸ ਹਿਸਾਬ ਦਾ ਮੁੱਲ ਹੈ ਨਾ।
ਆਪਾਂ ਤਾਂ 2-3000 ਕਮਿਸ਼ਨ ਬਣਾਉਣਾ ਹੁੰਦਾ ਬਾਈ ਕੱਟੀ ਮਗਰ।
ਸਹੀ ਗੱਲ।
ਆਪਾਂ ਨੂੰ ਦੋਨਾਂ 'ਚ 5000 ਰੁਪਏ ਬਣ ਗਿਆ, ਬਹੁਤ ਆ ਬਸ।
ਠੀਕ ਹੈ ਬਾਈ।
ਹਾਂਜੀ ਬਾਈ।
ਨਾਮ ਤੇ ਆਪਣਾ ਐਡਰੈਸ ਬੋਲ।
ਨਾਮ ਇਰਫਾਨ ਖਾਨ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਾਈ ਭਗਤਾ ਸ਼ਹਿਰ ਨੇੜੇ ਆ, ਬਰਗਾੜੀ ਸ਼ਹਿਰ ਨੇੜੇ ਆ, ਬਾਜਾਖਾਨਾ ਸ਼ਹਿਰ ਨੇੜੇ ਆ।
ਠੀਕ ਆ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
9876043858 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ। ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ ਬਾਈ ਪਹਿਲੇ ਨੰਬਰ ਵਾਲੀ ਝੋਟੀ ਕਹਿ ਦਈਏ ਕਿ ਕੱਟੀ ਕਹਿ ਲਈਏ ਹੁਣ ਬਾਈ?
ਇਹ ਬਾਈ ਝੋਟੀ ਵੀ ਕਹੀ ਸਕਦੀ ਹੈ, ਕੱਟੀ ਵੀ ਕਹੀ ਸਕਦੀ ਹੈ। ਉਮਰ ਦੀ ਜਮਾ ਜੇ ਕੱਚੀ ਆ, ਜਮਾ ਖੀਰੀ ਕੱਟੀ ਆ ਜੇ ਬਾਈ।
ਠੀਕ ਹੈ ਬਾਈ।
2 ਸਾਲਾਂ ਤੋਂ 2.25 ਸਾਲਾਂ ਦੀ ਆ, ਇੱਥੇ ਜੇ ਕੱਟੀ ਆ ਬਾਈ।
ਠੀਕ ਆ।
ਸਿੰਗਾ ਸੁੰਗਾ ਦੀ ਕੁਆਲਿਟੀ, ਫੇਸ ਫੂਸ ਦੀ, ਰਿੰਗ ਸਿੰਗ ਆ ਬਿਲਕੁਲ। ਰੰਗ ਰੂੰਗ ਐਂ ਲੱਗਦਾ ਬਾਈ ਜਿਵੇਂ ਰੰਗ ਮਾਰਿਆ ਹੁੰਦਾ ਉੱਤੇ ਕੱਟੀ ਦਾ।
ਮੈਂ ਕਹਿਣਾ ਬਾਈ ਕਿਆ ਬਾਤ ਆ, ਕੁਆਲਿਟੀ ਬੋਲਦੀ ਆ ਅਸਲ ਵਿੱਚ।
ਹਾਂਜੀ ਬਾਈ। ਹਾਂਜੀ ਬਾਈ, ਹਾਂਜੀ ਬਾਈ।
ਸਹੀ ਗੱਲ ਆ। ਲੈ ਹੁਣ
ਪਿੱਠ ਪੁੜਾ ਜਿੱਥੇ ਕਹਦੇ ਥਣਾ ਥੁਣਾ ਦੀ ਚਾਰ ਹੀ ਥਣ ਹੋਣਗੇ, ਕੋਈ ਫੋਟ ਛਾਂਗ ਹੋਈ ਤਾਂ ਬਾਈ ਆਪਣਾ।
ਦੇਖੋ ਪਿੱਠ ਪੁੜੇ ਦੀ ਕੁਆਲਿਟੀ। ਮੈਂ ਕਹਿਣਾ ਬਾਈ ਇਹ ਇੱਕ ਤਰ੍ਹਾਂ ਦੀ ਮੱਝ ਬਣੀ ਪਈ ਆ ਨਾ।
ਹਾਂਜੀ ਬਾਈ। ਮੱਝ ਬਾਈ, ਇਹਦਾ ਮਾਂ ਦਾ ਵੀ 16 17 ਕਿਲੋ ਦਾ ਰਿਕਾਰਡ ਹੈ ਜੀ।
ਠੀਕ ਆ।
ਅਭਿਮਨਿਊ ਬੁੱਲ ਦੀ ਖੁਦ ਆ।
ਸੀਮਨ ਦੀ ਆ।
ਸੀਮਨ ਦੀ ਆ ਬਾਈ, ਜਿਹੜੀ ਦਾ ਉਹਦਾ ਨਹੀਂ ਪਤਾ ਆਪਾਂ ਨੂੰ, ਇਹ ਸੀਮਨ ਦੀ ਆ ਕੱਟੀ, ਪਰ ਉਹ ਵੀ ਕਿਸੇ ਚੰਗੇ ਸੀਮਨ ਦੀ ਆ ਬਾਈ ਯਾਰ।
ਠੀਕ ਹੈ ਬਾਈ।
ਹਾਂਜੀ ਬਾਈ।
ਆਪਾਂ ਝੋਲੀ ਚੈੱਕ ਕਰਵਾ।
ਝੋਲੀ ਦਾ ਗੂਠੇ ਵਰਗੇ ਥਣ ਲੱਗਿਆ ਬਾਈ, ਮੋਟੇ ਮੋਟੇ ਯਾਰ, ਚਾਰ ਹੀ ਥਣ ਹੋਣਗੇ।
ਸਹੀ ਗੱਲ ਆ ਬਾਈ।
ਕਿਆ ਬਾਤ ਆ, ਕੁਆਲਿਟੀ ਦੇਖੋ ਬਾਈ ਇੱਕ ਨੰਬਰ ਆ ਗਈ।
ਅਭਿਮਨਿਊ ਬੁੱਲ ਦੀ ਆ ਬਾਈ, ਖੁਦ 16 17 ਕਿਲੋ ਮਦਰ ਰਿਕਾਰਡ ਆ। ਤੇ ਆਪਣੇ ਪਿੰਡਾਂ ਦੀ ਕੱਟੀ, ਆਪਣੇ ਯਾਰ ਮਿੱਤਰ ਖਾਸ ਤੋਂ ਲਈ ਆ।
ਠੀਕ ਆ। ਠੀਕ ਆ।
ਚੰਗੀ ਆ, ਕਿਸੇ ਪਾਸੇ ਹੱਥ ਤਰਾ ਨਹੀਂ ਬਾਈ।
ਮੈਂ ਕਹਿਣਾ ਬਾਈ ਕੁਆਲਿਟੀ ਦੇਖੋ ਯਾਰ।
ਬਾਕੀ ਤੋਰ ਤਾਰ ਕੇ ਵੇਲ ਬਹੁਤ ਆ ਬਾਈ, ਰਿੰਗ ਸਿੰਗ ਆ ਬਿਲਕੁਲ।
ਵੇਲ ਬਹੁਤ ਆ ਯਾਰ ਉਮਰ ਦੇ ਹਿਸਾਬ ਸਹੀ ਗੱਲ ਆ। ਰਿੰਗ ਸਿੰਘ ਕੁਆਲਿਟੀ ਇੱਕ ਨੰਬਰ, ਨਾਲੋਂ ਸਿੰਘ ਮੋੜਿਆ।
ਕੁਆਲਿਟੀ ਕੁਆਲਿਟੀ ਫੁੱਲ ਆ ਬਾਈ ਕੱਟੀ 'ਚ ਯਾਰ। ਦੱਸਣ ਦੀ ਲੋੜ ਹੀ ਨਹੀਂ ਬਾਈ, ਕੱਟੀ ਆਪ ਹੀ ਦੱਸਦੀ ਆ।
ਬਾਈ ਅਸਲ ਵਿੱਚ ਜਿਹੜੇ ਵੀਰ ਕੰਮ ਕਰਦੇ ਯਾਰ ਉਹਨਾਂ ਨੂੰ ਤਾਂ ਆਪ ਪਤਾ ਹਨਾ।
ਆਪ ਪਤਾ ਪਿੱਠ ਪੂੜਾ ਕਿੱਡਾ ਚੌੜਾ ਕੱਟੀ ਦਾ।
ਬਾਈ ਮੈਂ ਕਹਿਣਾ ਕਿਆ
ਥੋੜੇ ਜਿਹੇ ਚਾਰ ਕਵਾਲ ਪੂਛ ਦੇ ਚਿੱਟੇ ਆ, ਬਾਕੀ ਸਾਰੀ ਜੈਡ ਬਲੈਕ ਆ ਗਈ ਬਾਈ।
ਅਸਲ ਵਿੱਚ ਇਹ ਗੱਲ ਕਰੀਏ ਝੋਟੇ ਵਰਗੀ ਪਈ ਆ ਪਿੱਛੇ ਤੋਂ ਹਨਾ।
ਹਾਂ ਹਾਂਜੀ ਬਾਈ, ਸਾਂਭੀ ਆ ਬਾਈ, ਦੁੱਧ ਪਿਆ ਵਾ ਫੁੱਲ ਫੀਡ ਨਾਲ ਪਲੀ ਵੀ ਆ ਕੱਟੀ।
ਸਹੀ ਗੱਲ ਆ। ਸਹੀ ਗੱਲ ਆ, ਕਿਉਂਕਿ ਜੇ ਬਾਈ ਸੇਵਾ ਸੰਭਾਲ ਕੀਤੀ ਆ ਤਾਂ ਹੀ ਆਇਆ ਨਾ।
ਹਾਂਜੀ ਬਾਈ।
ਤਿਆਰੀ ਬਹੁਤ ਸੋਹਣੀ ਕਰਾਈ ਵੀ ਆ ਤੇ ਗਾਹਾਂ ਵੀ ਜੇ ਅੱਗੇ ਦੀ ਵੀ ਉਮੀਦ ਆਏ ਰਹੂਗੀ, ਜੇ ਕੋਈ ਬਾਈ ਸੇਵਾ ਸੰਭਾਲ ਚੰਗੀ ਕਰੂਗਾ ਤਾਂ ਵਧੀਆ ਤਿਆਰ।
ਹਾਂਜੀ ਬਾਈ, ਇਹ ਨਾ ਚੰਗੀ ਤਿਆਰ ਹੋਈ ਫੇਰ ਤਾਂ ਕੱਟੀ ਤਿਆਰ ਹੋਣ ਤੇ ਕੋਈ ਵੀ ਚੰਗੀ ਨਹੀਂ। ਕਿਉਂ ਆਉਂਦੇ ਸਾਲ ਸੂਣਾ 25 30 ਹਜ਼ਾਰ, ਆਏ ਸਾਲ ਮੈਂਹ ਦਾ ਰੇਟ ਵੱਧਦਾ ਗਾ।
ਸਹੀ ਗੱਲ ਆ।
1.25 ਲੱਖ 1.5 ਲੱਖ ਤਾਂ ਨਾਰਮਲ ਮੈਂਹ ਦਾ ਰੇਟ ਹੋਇਆ ਵਾ।
ਅੱਜ
ਜੇ ਚੰਗੀ ਮੈਂਹ 10 12 ਕਿਲੋ ਵਾਲੀ ਲੈਣੀ ਹੈ।
ਮੰਨ ਕੇ ਚੱਲੋ ਵੀ ਪੈਸੇ ਤੁਸੀਂ FD ਕਰੋਗੇ ਕਿ ਨਹੀਂ?
ਹਾਂਜੀ ਬਾਈ, ਆਉਂਦੇ ਸਾਲ ਨੂੰ ਬਾਈ ਨਾ ਤਿੱਗਣੇ ਪੈਸੇ ਕਰੇ ਤਾਂ ਆਪਾਂ ਨੂੰ ਨੀਵੇਂ ਥਾਂ ਬਹਾ ਦਿਓ ਬਾਈ।
ਮੂਹਰੇ ਕਢਵਾ ਸਕਦੇ ਹੋ। ਸਹੀ ਗੱਲ ਆ ਬਾਈ।
ਸਾਲ ਹੀ ਸਿਰਫ ਸਾਲ ਸਾਂਭਣ ਦੀ ਲੋੜ ਆ, ਕਿ 2 ਮਹੀਨਿਆਂ ਨੂੰ ਕੱਟੀ ਲੈ ਲੈਣਾ ਟੀਕਾ ਤੇ 10 ਮਹੀਨਿਆਂ ਨੂੰ ਸੂ ਪੈਣਾ।
ਸਹੀ ਗੱਲ ਆ।
ਸਾਲ ਸਾਂਭਣ ਦੀ ਲੋੜ ਆ, ਸਿਰਫ ਸਾਲ ਸਾਂਭਣ ਦੀ।
ਤੇ ਮੁੱਲ ਦੱਸ ਬਾਈ ਇਹਦਾ ਫਿਰ ਕੀ ਰਹੂ?
ਮੁੱਲ ਬਾਈ, ਮੁੱਲ ਹੈ ਜੀ ਕੱਟੀ ਦਾ ਕੋਈ ਮੁੱਲ ਨਹੀਂ ਹੁੰਦਾ। ਜੇ ਉਵੇਂ ਖਰਚੇ ਜੋੜਨ ਲੱਗ ਜੀ ਕਿਤੇ ਇਹ ਜੀ ਕੱਟੀ 90 ਲੱਖ 'ਚ ਤਿਆਰ ਹੁੰਦੀ ਆਪਾਂ ਨੂੰ। ਲੱਖ ਰੁਪਏ 'ਚ ਸਹੀ ਤਿਆਰ ਹੁੰਦੀ ਨਹੀਂ ਕੱਟੀ ਐਡੀ ਚੰਗੀ ਜੇ ਆਪਾਂ ਸ਼ੁਰੂ ਤੋਂ ਖਰਚਾ ਕਰਨ ਲੱਗ ਜੀ।
ਸਹੀ ਗੱਲ ਆ ਬਾਈ।
ਤੇ ਅੱਜ ਆਪਾਂ ਮੇਰੀ ਗੱਲ ਸੁਣੋ, ਮੁੱਲ ਜਿੰਨਾ ਮਰਜ਼ੀ ਕਰਾ ਲਓ, 57,000 ਦੀ ਕੱਟੀ ਦੇਣੀ ਆ ਬਾਈ ਟੋਟਲੀ ਬਾਈ।
ਟੋਟਲੀ। ਚੱਕੋ ਬਾਈ 57,000 ਰੁਪਏ ਦੀ ਕੱਟੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ।
ਹਾਂਜੀ ਬਾਈ। ਹਾਂਜੀ ਬਾਈ, ਜਮਾਂ ਬਾਈ ਰੰਗ ਸਿੰਘ ਆ, ਬਲੈਕ ਜੈਡ ਬਲੈਕ ਹੀ ਆ, ਥੋੜੇ ਜਿਹੇ ਚਾਰ ਕੁ ਵਾਲ ਹੀ ਬਸ ਚਿੱਟੇ ਆ ਪੂਛ ਦੇ ਬਾਈ ਯਾਰ।
ਸਿੰਘ ਵੀ ਜਮਾ ਨਾਲੋਂ ਮੋੜਿਆ ਬਾਈ। ਸਹੀ ਗੱਲ ਆ। ਪਿੰਡਾ ਬਾਈ ਆਏ ਆ ਜਮਾ ਕਾਲੀ ਸਾਹ ਪਈ ਆ।
ਪਿੰਡਾਂ ਆਏ ਆ ਬਾਈ, ਜਿਵੇਂ ਰੰਗ ਫੇਰਿਆ ਹੁੰਦਾ, ਕੱਟੀ ਦੀ ਕੁਆਲਿਟੀ ਕੂਲਟੀ ਫੁੱਲ ਆ, ਜੇ ਕਿਸੇ ਪਾਸੇ ਹੱਥ ਤਰਾ ਨਹੀਂ ਕੱਟੀ ਦਾ ਯਾਰ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਤੇ ਅੱਗੇ 2 ਨੰਬਰ ਤੇ ਬਾਈ।
ਇਹ ਬਾਈ ਢੰਗ ਸਾਲਾਂ ਦੀ ਸਹੀ ਕੱਟੀ ਆ, ਇੱਕ ਦੰਦ ਤੋੜ ਗਈ ਇਹ, ਮਤਲਬ ਇੱਕ ਦੰਦ ਆ ਗਿਆ ਇਹਦੇ ਦੋ ਵਾਲਾ।
ਠੀਕ ਆ।
ਤੇ ਝੋਲੀ ਬਾਈ ਚੈੱਕ ਕਰਾਈ, ਜਿਵੇਂ 5 ਮਹੀਨੇ ਦੀ ਗੱਭਣ ਹੁੰਦੀ ਹੈ।
ਕਿਆ ਬਾਤ ਆ ਯਾਰ ਹਨਾ, ਝੋਲੀ ਦੱਸਦੀ ਆ, ਆਪ ਦੱਸਦੀ ਆ।
ਹਾਂਜੀ ਬਾਈ, ਚੰਗੇ ਰਵੇ ਦੀ ਮੈਂਹ 15 17 ਕਿਲੋ ਦੁੱਧ ਵਾਲੀ ਮੈਂਹ ਦੀ ਹੈ ਬਾਈ ਯਾਰ।
ਕਿਆ ਬਾਤ। ਠੀਕ ਹੈ ਬਾਈ।
ਸਿੰਗਾ ਸੁੰਗਾ ਦੀ ਕੁਆਲਿਟੀ, ਰਿੰਗ ਸਿੰਗਾ, ਸਿੰਗ ਮਾੜਾ ਇੱਧਰ ਦਿਖਾਈ ਬਾਈ, ਕੱਟੀ ਦਾ ਫੇਸ ਕੁਆਲਿਟੀ ਦੇਖੀ ਬਾਈ।
ਬਾਈ ਮੈਂ ਕਹਿਣਾ ਕਿਆ ਬਾਤ ਆ ਯਾਰ, ਸਿੰਗ ਵੀ ਜਮਾ ਪਤਲਾ ਸਿੰਘ ਆ,
ਜਮਾ ਪਤਲਾ ਸਿੰਗ, ਇੱਥੇ ਆਈ ਮੁੜ ਜਾਣਾ, ਕੋਕੇ ਪੈ ਜਾਣੇ ਸਿੰਗਾਂ 'ਚ ਬਾਈ, ਰਿੰਗ ਸਿੰਗ ਆ ਬਿਲਕੁਲ, ਰੁਪਈਆ ਨੀ ਲੰਘਦਾ।
ਕੋਕੇ ਪਏ ਨੇ ਕੁੰਡਾ। ਅਸਲ ਵਿੱਚ ਜੇ ਕਹਦੀ ਰੁਪਈਆ ਨਹੀਂ ਪੈਣਾ।
ਬਾਕੀ ਪਤਲੀ ਦੇਖੀ ਬਾਈ ਕਿੰਨੀ ਐ, ਲੈ ਜੇ ਪਤਲੀ ਬਹੁਤ ਆ ਕੱਟੀ ਬਾਈ।
ਸਹੀ ਗੱਲ ਆ, ਪਤਲੀ।
ਨਾ ਵਾਲਾ ਦਾ ਪਲੂਣ 14 ਕਿਲੋ ਦੁੱਧ ਕੱਢੂ ਕੱਟੀ ਬਾਈ, ਜਿਹੜੇ ਹਿਸਾਬ ਨਾਲ ਝੋਲੀ ਦੀ ਥਾਣਾ ਥੁਣਾ ਦੀ ਉਹ।
ਬਾਕੀ ਯਾਰ ਚੌੜੀ ਚੂੜੀ ਬਹੁਤ ਆ ਹਨਾ।
ਹਾਂ ਬਾਕੀ ਇਹਨੇ ਟੀਕਾ ਲੈ ਲਿਆ ਬਾਈ, ਆਪਣੇ ਕੋਲੇ ਵੀਡੀਓ ਵਿਦ ਪ੍ਰੂਫ ਆ। ਅੱਜ ਹੀ ਸੀਮਨ ਭਰਾਇਆ, ਕਹਿਣ ਵਾਲੀ ਗੱਲ ਨਹੀਂ, ਚੰਗਾ ਸੀਮਨ ਲਵਾਇਆ ਲਿਖਤੀ ਰੂਪ ਚ, ਉਹ ਨਾਲ ਬਾਇਓਡਾਟਾ ਮਿਲੂਗਾ ਜਿਸ ਭਰਾ ਨੇ ਲੈ ਲਈ।
ਠੀਕ ਹੈ ਬਾਈ। ਬਾਕੀ ਬਾਈ ਪਿੱਠ ਪੁੜਿਆਂ ਦੀ ਕੁਆਲਿਟੀ ਚੈੱਕ ਕਰ ਸਕਦੇ ਆ।
ਪਿੱਠ ਪੁੜੇ ਚੰਗੀ ਆ, ਥੋੜੀ ਜਿਹੀ ਬਰੀਕ ਆ ਬਾਈ, ਕੱਦ ਵਾਲੀ ਕੱਟੀ ਬਣੂ ਬਾਈ ਫੁੱਲ।
ਅਸਲ ਵਿੱਚ ਗੱਲ ਕੀ ਆ ਬਾਈ, ਇਹਦੇ ਪਿੰਡੇ ਦੇ ਚੁੰਡੀ ਭਰਨੀ ਉਹ ਵੀ ਭਰੀ ਜਾਊ।
ਹਾਂ ਬਰੀਕ ਆ ਬਾਈ ਯਾਰ।
ਬਰੀਕ ਚਮੜੀ ਦੀ ਆ, ਲੰਮੀ ਲੰਮੀ ਦੇਖੋ।
ਹਾਂਜੀ, ਫੇਸ ਕੁਆਲਿਟੀ ਦਿਖਾ ਕੱਟੀ ਦੀ ਕਿੱਡੀ ਨਿਆਰੀ ਆ ਬਾਈ।
ਸਹੀ ਗੱਲ ਆ ਲੈ।
ਫੇਸ ਕੁਆਲਿਟੀ ਦੇ ਅਸਲ ਵਿੱਚ ਯਾਰ ਜੇ ਗੱਲ ਕਰੀਏ
ਧੌਣ ਧੂਣ ਦੀਆਂ ਬਰੀਕੀਆਂ ਫੁੱਲ ਆ ਕੱਟੀ 'ਚ ਬਾਈ ਯਾਰ, ਕੁਆਲਿਟੀ ਵਾਲੀ ਆ।
ਕਹਿੰਦੇ ਹੁੰਦੇ ਬਾਈ 10 ਰੱਖਣ ਨਾਲੋਂ 2 ਰੱਖ ਲਓ ਚਾਹੇ 1 ਰੱਖ ਲਓ।
ਮੇਰੀ ਗੱਲ ਸੁਣ ਲੈ ਬਾਈ, ਲੋਕ ਠੇਕੇ ਤੇ ਵਾਹਨ ਲਈ ਜਾਂਦੇ ਆ, ਦੋ ਸਾਂਭ ਲੈਣ ਤੇ ਮੂਹਰੇ ਜਾਊਗਾ ਬਾਈ।
ਸਹੀ ਗੱਲ ਆ।
70 70 80 80 ਹਜ਼ਾਰ ਠੇਕੇ ਤੇ ਵਾਹਨ ਲੈ ਕੇ।
ਯਾਰ ਜੇ ਹੁਣ ਗੱਲ ਕਰੀਏ ਐਡੀਆਂ ਐਡੀਆਂ ਜਿਵੇਂ ਹੁਣ ਇਹ ਕੱਟੀਆਂ ਹਜੇ ਵੱਧਦੀਆਂ।
ਹਾਂਜੀ ਬਾਈ।
ਮੱਝਾਂ ਸੂ ਪਾਉਂਦੀਆਂ ਐਡੀਆਂ ਐਡੀਆਂ ਕਿ ਨਹੀਂ?
ਹਾਂਜੀ ਹਾਂਜੀ।
ਹਜੇ ਇਹਨਾਂ ਨੇ ਕੱਦ ਕਰੀ ਜਾਣਾ ਬਾਈ।
ਕੱਦ ਕਰਨਾ ਬਾਈ, ਬਰੀਕ ਐ ਤਾਂ ਕੱਦ ਹੋਰ ਕਰਨਾ ਇਹਨੇ।
ਸਹੀ ਗੱਲ ਆ ਬਾਈ।
100% ਤਾਂ ਕੱਟੀ ਗੱਭਣੀ ਰਹੂਗੀ, ਬਾਕੀ ਪਰਮਾਤਮਾ ਨੂੰ ਪਤਾ। ਆਪਾਂ ਟੀਕਾ ਭਰਾਤਾ, ਚੰਗਾ ਟੀਕਾ ਭਰਾਇਆ। ਮੰਨ ਲਾ ਵੀ ਬੰਦੇ ਨੂੰ ਫੁੱਲ ਰਿਕਾਰਡ ਮਿਲੂਗਾ ਬਾਈ ਯਾਰ।
ਅਸਲ ਵਿੱਚ ਜੇ ਗੱਲ ਕਰੀਏ ਬਰੀਡਾਂ ਦਾ, ਕਹਿੰਦੇ ਹੁੰਦੇ ਕੋਈ ਮੁੱਲ ਨਹੀਂ।
ਬਰੀਡਾਂ ਦਾ ਕੋਈ ਮੁੱਲ ਨਹੀਂ ਬਾਈ।
ਤੇ ਇਹਦਾ ਮੁੱਲ ਕੀ ਰਹਿਣਾ?
ਇਹਦਾ ਬਾਈ ਮੁੱਲ ਕਰਨ ਜਿੰਨਾ ਮਰਜ਼ੀ ਕਰਾ ਲਾ, ਬਸ 54,000 ਦੀ ਕੱਟੀ ਦੇ ਦਾਂਗੇ ਜੀ।
ਚੱਕੋ ਬਾਈ।
ਹਾਂਜੀ ਬਾਈ।
ਬਾਹਲਾ ਬਾਈ ਮੁੱਲ ਨਹੀਂ ਕਰਦਾ, ਮੁੱਲ ਬਾਈ ਨੇ ਅੱਗੇ ਵੀ ਬਾਈ ਫਿਕਸ ਕੀਤੇ ਆ। ਤੇ ਮੁੱਲ ਅੱਜ ਵੀ ਬਸ ਫਿਕਸ।
ਹਾਂਜੀ ਬਾਈ। ਬਾਕੀ ਆਏ ਆ ਬਾਈ ਨਾ ਦੋਨੇ ਕੱਟੀਆਂ ਤਿੱਗਣੇ ਤਿੱਗਣੇ ਰੁਪਏ ਕਰਨਗੀਆਂ। ਜਿਹੜੇ ਰੁੱਤ ਮਰਜ਼ੀ ਸੂ ਪੈਣ, ਮੰਦੇ 'ਚ ਵੀ ਤਿੱਗਣੇ ਰੁਪਏ ਕਰਨਗੀਆਂ। ਬਾਕੀ ਐ ਨਹੀਂ ਪਤਾ ਪ੍ਰਮਾਤਮਾ ਦੀ ਉਮਰ ਵਾਲੀ ਕਰੇ ਇਹਨਾਂ ਨੂੰ ਵੀ ਕਿੱਥੇ ਜਾ ਕੇ ਟਿਕਾਣੇ ਮੁੱਕਣੇ ਆ।
ਸਹੀ ਗੱਲ ਆ।
ਭਲਾਂ ਦੀ ਜਿਵੇਂ ਮਰਜ਼ੀ ਬਣ ਜਾਣ ਥੱਲੋਂ, ਤਿੱਗਣੇ ਰੁਪਏ ਤਾਂ ਬਸ ਕਰਨੇ ਆ ਇਹਨਾਂ ਨੇ।
ਸਹੀ ਗੱਲ ਆ।
ਹਾਂਜੀ ਬਾਈ।
ਜੇ ਕੋਈ ਜੋੜਾ ਇਕੱਠਾ ਲਵੇ ਤਾਂ?
ਜੋੜਾ ਇਕੱਠਾ ਲਵੇ ਕੋਈ, ਉਹ ਜਿਹਾ ਮਾਣ ਤਾਨ ਹੋ ਜਾਊਗਾ ਬਾਈ। ਫੁੱਲ ਸ਼ੌਕੀਨ ਕੱਟੀਆਂ ਘਰੇ ਰੱਖਣ ਵਾਲੀਆਂ, ਕੋਈ ਅੰਦਰੋਂ ਨੁਕਸ ਨਹੀਂ, ਭਲੇ ਡਾਕਟਰ ਨੂੰ ਬੁਲਾ ਕੇ ਚੈੱਕ ਕਰਾ ਲੇ ਬਾਈ ਯਾਰ।
ਚੱਕੋ ਬਾਈ, ਬਾਈ ਕਹਿੰਦਾ ਭਾਵੇਂ ਚੈੱਕ ਕਰਵਾ ਕੇ ਲੈ ਜਾਓ ਤਾਂ ਵੀ ਕੋਈ।
ਬਾਕੀ ਕੋਈ ਪੰਜਵੀਂ ਫੋਰ ਛਾਂਗ ਹੋਵੇ, ਆਪਾਂ ਬੈਠੇ ਆ। ਕੋਈ ਵੀ ਕਿਸੇ ਤੇ ਹੱਥ ਧਰਾ ਨਹੀਂ ਕੱਟੀਆਂ ਤੇ ਬਾਈ।
ਸਹੀ ਗੱਲ ਆ ਬਾਈ।
ਹਾਂਜੀ ਬਾਈ।
ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਦੋਵੇਂ ਪਸੰਦ ਆਉਣ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।